ਸਤਿਕਾਰਯੋਗ ਦੋਸਤੋ, ਸਭ ਤੋਂ ਪਹਿਲਾਂ Pal Dhiman YouTube channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਮੇਸ਼ਾ ਹੱਸਦੇ ਵਸਦੇ ਰਹੋ, ਇਹੋ ਦੁਆ ਹੈ ਸਾਡੀ ਉਸ ਮਾਲਕ ਅੱਗੇ। ਆਓ ਕੁਝ ਗੱਲਾਂ ਕਰੀਏ ਸਿਆਣਿਆਂ ਦੀਆਂ ਕਹੀਆਂ ਤੇ ਸਿਆਣਿਆਂ ਦੀਆਂ ਲਿਖੀਆਂ। ਦੋਸਤੋ, ਜਿਸ ਮਨੁੱਖ ਦੀ ਨੀਅਤ ਅਤੇ ਸੋਚ ਸੱਚੀ ਹੋਵੇ, ਪਰਮਾਤਮਾ ਉਸ ਦਾ ਔਖੇ ਸਮੇਂ ਵੀ ਲੜ ਫੜਦਾ ਹੈ। ਦੋਸਤੋ, ਤੂਫਾਨ ਅਤੇ ਹੰਕਾਰ ਦੇ ਬੋਲਾਂ ਦਾ ਬਾਅਦ ਵਿੱਚ ਹੀ ਪਤਾ ਲੱਗਦਾ ਹੈ ਕਿ ਕਿੰਨਾ ਕੁ ਨੁਕਸਾਨ ਹੋ ਗਿਆ। ਦੋਸਤੋ, ਕੁਝ ਗੱਲਾਂ ਅੱਜ ਤੋਂ ਹੀ ਛੱਡ ਦੇਵੋ। ਨੰਬਰ ਇੱਕ, ਆਪਣੇ ਆਪ ਨੂੰ ਦੂਜਿਆਂ ਤੋਂ ਹਮੇਸ਼ਾ ਨੀਵਾਂ ਸਮਝਣਾ। ਨੰਬਰ ਦੋ, ਸਾਰੀ ਦੁਨੀਆ ਨੂੰ ਖੁਸ਼ ਰੱਖਣਾ। ਤੇ ਨੰਬਰ ਤਿੰਨ, ਵੱਡੇ ਅਮੀਰ ਲੋਕਾਂ ਤੋਂ ਵੱਡੀਆਂ ਵੱਡੀਆਂ ਉਮੀਦਾਂ ਰੱਖਣਾ। ਪਿਆਰੇ ਦੋਸਤੋ, ਭਾਵੇਂ ਪਿਆਰ ਦੇ ਅਨੇਕਾਂ ਰੂਪ ਨੇ, ਪਰ ਜੇ ਪਿਆਰ ਉਸ ਮਾਲਕ ਨਾਲ ਹੋਵੇ ਤੇ ਕਦੇ ਵੀ ਧੋਖਾ ਨਹੀਂ ਮਿਲਦਾ। ਜੋ ਲੋਕ ਬਾਰ-ਬਾਰ ਬੇਨਤੀ ਕਰਨ ਤੇ ਵੀ ਤੁਹਾਡੀ ਕਦਰ ਨਹੀਂ ਕਰਦੇ, ਉਹਨਾਂ ਨੂੰ ਜ਼ਿੰਦਗੀ ਚੋਂ ਹਮੇਸ਼ਾ ਲਈ ਕੱਢ ਦੇਵੋ। ਜਿਸ ਦੇ ਦੀਦਾਰ ਕਰਨ ਲਈ ਤੁਹਾਡੇ ਨੈਣ, ਤੁਹਾਡੀਆਂ ਅੱਖਾਂ ਹਰ ਸਮੇਂ ਬੇਚੈਨ ਰਹਿੰਦੀਆਂ ਨੇ, ਆਪਣੇ ਆਪ ਨੂੰ ਇੰਨਾ ਕਾਬਲ ਬਣਾਵੋ ਕਿ ਉਹ ਤੁਹਾਡੇ ਦੀਦਾਰ ਕਰਨ ਨੂੰ ਤਰਸਦਾ ਰਹੇ। ਦੋਸਤੋ, ਕਦੇ ਵੀ ਆਪਣੇ ਆਪ ਨੂੰ ਇਕੱਲਾ ਨਾ ਸਮਝੋ, ਕਿਉਂਕਿ ਪਰਮਾਤਮਾ ਹਰ ਸਮੇਂ, ਹਰ ਜਗ੍ਹਾ, ਹਰ ਲੋੜ ਵੇਲੇ ਤੁਹਾਡੇ ਸਾਥ ਹੈ, ਪਰ ਸਮਝਣ ਦੀ ਲੋੜ ਹੈ।
ਪਿਆਰੇ ਦੋਸਤੋ, ਇਹ ਗੱਲ ਖਾਸ ਧਿਆਨ ਨਾਲ ਸੁਣਿਓ। ਜੋ ਮਨੁੱਖ ਦੋ ਘੁੱਟ ਦਾਰੂ ਪੀ ਕੇ ਬਾਰ-ਬਾਰ ਵਫਾਦਾਰੀ ਨਿਭਾਉਣ ਦੀਆਂ ਗੱਲਾਂ ਕਰੇਗਾ ਤੇ ਉਹ ਕਦੇ ਜ਼ਿੰਦਗੀ 'ਚ ਵਫਾਦਾਰ ਨਹੀਂ ਹੋਵੇਗਾ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਬੁੱਕਲ ਦੇ ਸੱਪ ਕੋਬਰਾ ਸੱਪ ਨਾਲੋਂ ਕਰੋੜਾਂ ਗੁਣਾ ਜ਼ਹਿਰੀਲੇ ਹੁੰਦੇ ਨੇ। ਦੋਸਤੋ, ਮਨੁੱਖੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਦੁਖਾਂਤ ਏ। ਜੋ ਕੁਝ ਪਰਮਾਤਮਾ ਨੇ ਬਖਸ਼ਿਆ, ਮਨੁੱਖ ਉਹਦਾ ਕਦੇ ਵੀ ਸ਼ੁਕਰਾਨਾ ਨਹੀਂ ਕਰਦਾ ਤੇ ਜੋ ਕੋਲ ਨਹੀਂ ਉਹਦੇ ਹਮੇਸ਼ਾ ਪਿੱਛੇ ਦੌੜਦਾ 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 ਹੀ ਰਹਿੰਦਾ ਹੈ। ਜੋ ਦੋਸਤ ਤੁਹਾਡੇ ਕੋਲ ਬੈਠ ਕੇ ਹੋਰਾਂ ਦੀਆਂ ਸਿਫਤਾਂ ਕਰੇ ਤੇ ਸਮਝੋ ਤੁਹਾਡੇ ਪ੍ਰਤੀ ਉਹਦੇ ਦਿਲ ਵਿੱਚ ਕੋਈ ਸਤਿਕਾਰ ਨਹੀਂ। ਪਿਆਰੇ ਦੋਸਤੋ, ਉਹਨਾਂ ਅੱਗੇ ਰੋਣ ਦਾ ਕੀ ਫਾਇਦਾ, ਉਹਨਾਂ ਅੱਗੇ ਰੋਣ ਦਾ ਕੀ ਫਾਇਦਾ ਜਿਨ੍ਹਾਂ ਨੂੰ ਤੁਹਾਡੇ ਹੰਝੂਆਂ ਦੀ ਕਦਰ ਹੀ ਨਹੀਂ। ਦੋਸਤੋ, ਉਹ ਮਨੁੱਖ ਕਦੇ ਵੀ ਕਿਸੇ ਦੇ ਵਫਾਦਾਰ ਨਹੀਂ ਹੁੰਦੇ ਜੋ ਦੋਸਤੀ ਨੂੰ, ਪਿਆਰ ਨੂੰ ਕੱਪੜਿਆਂ ਵਾਂਗ ਬਦਲਦੇ ਰਹਿੰਦੇ ਨੇ। ਪਿਆਰੇ ਦੋਸਤੋ, ਬੋਲਦਿਆਂ ਕੋਈ ਗਲਤੀ ਹੋਵੇ ਮੁਆਫ ਕਰਨਾ। ਤੁਹਾਡੀ ਖੁਸ਼ੀ ਲਈ ਹਰ ਸਮੇਂ ਉਸ ਮਾਲਕ ਦੇ ਚਰਨਾਂ 'ਚ ਬੇਨਤੀ ਕਰਦਾ, Pal Dhiman YouTube channel.